ਜਲਾਲ ਸਾਹਿਬ, ਦੋ ਕੁ ਬੋਲ ਤੁਹਾਡੇ, ਮੈਂ ਤੁਹਾਡੇ ਤੋਂ ਮਾਫੀ ਚਾਹਾਂਗਾ ਜੇ ਕਿਸੇ ਵੀਰ ਦਾ ਨਾਂ ਰਹਿ ਗਿਆ ਜਾਂ ਕਿਤੇ ਮਾੜੀ ਮੋਟੀ ਬੋਲਦੇ ਆ 19-21 ਹੋ ਗਈ। ਜਲਾਲ ਸਾਹਿਬ, ਸਾਰਿਆਂ ਤੋਂ ਮੈਂ ਮਾਫੀ ਚਾਹਾਂਗਾ। ਇਸੇ ਤਰ੍ਹਾਂ ਤੁਹਾਡਾ ਸਤਿਕਾਰ ਚਾਹੁੰਦਾ, ਆਪਾਂ ਮੇਲੇ ਇਸੇ ਤਰ੍ਹਾਂ ਕਰਾਉਂਦੇ ਰਹਾਂਗੇ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਧਾਈ ਦਿੰਦਾ ਸਮੁੱਚੇ ਉਮਰੀਆਣਾ ਪਿੰਡ ਨੂੰ, ਇਸ Kabaddi ਟੂਰਨਾਮੈਂਟ ਨੂੰ ਕਾਮਯਾਬ ਕਰਨ ਵਾਲੇ ਸਾਰੇ ਉਹਨਾਂ ਸਹਿਯੋਗੀ ਪਰਿਵਾਰਾਂ ਨੂੰ ਜਿਹੜੇ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਆ ਤੇ ਚਾਹੇ ਉਹ ਸਾਡੇ ਇਸ ਨਗਰ ਦੇ ਜਾਂ ਇਸ ਇਲਾਕੇ ਦੇ ਆ, ਔਰ ਸਾਡੇ ਵੱਡੇ ਭਰਾ ਬੂਟੇ ਬਾਈ ਨੂੰ। ਅੱਜ ਕੱਲ ਇੱਕ ਗੱਲ ਚੱਲਦੀ ਆ ਵੀ ਹਨੇਰਾ ਹੋ ਜਾਂਦਾ, ਪਰ ਵੀਰ ਨੇ ਇੱਕ ਗੱਲ ਆਖੀ ਸੀਗੀ ਵੀ ਆਪਾਂ 10 ਵਜੇ ਮੈਚ ਸ਼ੁਰੂ ਕਰ ਦੇਣੇ ਆ ਤੇ 6 ਮੇਰਾ ਖਿਆਲ ਆ ਹਜੇ ਵੱਜੇ ਨਹੀਂ ਹੋਣੇ, ਕਿ ਵੱਜ ਗਏ? 6 ਵਜੇ ਫਾਈਨਲ ਹੋ ਗਿਆ। ਇਸ ਗੱਲ ਦੇ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ। ਲਾਈਟਾਂ ਲੱਗੀਆਂ ਨੇ ਪਰ ਜਗਾਈਆਂ ਨਹੀਂ। ਜੇ ਅੱਜ ਕੱਲ ਅੱਜ ਦੇ ਸਮੇਂ ਦੇ ਵਿੱਚ Kabaddi ਨੂੰ ਬਚਾਉਣਾ ਹੈ, Kabaddi ਪਲੇਅਰਾਂ ਦੇ ਸਰੀਰਾਂ ਦਾ ਵਿਕਾਸ ਚਾਹੁੰਦੇ ਆ, Kabaddi ਨੂੰ ਅੱਗੇ ਲਿਜਾਣਾ ਚਾਹੁੰਦੇ ਆ, ਨਵੇਂ ਮੁੰਡੇ ਉਠਾਉਣਾ ਚਾਹੁੰਦੇ ਆ, ਤਾਂ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਪੈਣੇ ਆ ਤੇ ਪਲੇਅਰਾਂ ਨੂੰ ਵੀ ਸਾਡਾ ਇਸੇ ਤਰ੍ਹਾਂ ਹੀ ਸਾਡਾ ਸਾਰਿਆਂ ਦਾ ਸਹਿਯੋਗ ਕਰਨਾ ਪੈਣਾ। ਸੋ ਮੈਂ ਬਹੁਤ ਇਸ ਗੱਲ ਦੀ ਵਧਾਈ ਸਮੁੱਚੇ Kabaddi ਜਗਤ ਵੱਲੋਂ ਬੂਟੇ ਬਾਈ ਤੁਹਾਨੂੰ ਦਿੰਦਾ ਔਰ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਮਾਫੀ ਮੰਗਦਾ ਕਿਉਂਕਿ ਜ਼ਿੰਮੇਵਾਰੀ ਬਹੁਤ ਵੱਡੀ ਸੀ। ਅੱਜ ਸ਼ੀਰੇ ਬਾਈ ਦੇ ਪਿੰਡ ਪਿੱਥੋਂ ਵੀ ਮੈਚ ਸੀ, ਉੱਥੇ ਗਏ, ਉੱਥੇ ਵੀ ਹਾਜ਼ਰੀ ਮੇਰੀ ਬੜੀ ਜ਼ਰੂਰੀ ਸੀ, ਪਰ ਮੇਰਾ ਇੱਥੇ ਆਉਣਾ ਵੀ ਬੜਾ ਜ਼ਰੂਰੀ ਸੀਗਾ। ਔਰ ਜਦੋਂ ਮੈਂ ਆਇਆ, ਮਹਾਂਪੁਰਸ਼ਾਂ ਦੇ ਦਰਸ਼ਨ ਹੋ ਗਏ, ਗਰਾਊਂਡ ਤੋਂ ਬਾਹਰ ਜਾਂਦੇ ਤੇ ਉਹਨਾਂ ਦੇ ਪੈਰੀ ਹੱਥ ਲਾਏ, ਆਪਣਾ ਮਨ ਮੈਂ ਕਿਹਾ ਵੀ ਆਪਣੀ ਹਾਜ਼ਰੀ ਕਬੂਲ ਹੋ ਗਈ। ਔਰ ਇੱਥੇ ਆਏ ਆ, ਤੁਸੀਂ ਸਤਿਕਾਰ ਬਖਸ਼ਿਆ, ਮੇਰੇ ਮਨ ਤੋਂ ਇੱਕ ਬੋਝ ਲਹਿ ਗਿਆ। ਜੇ ਮੈਂ ਇੱਥੇ ਨਾ ਆਉਂਦਾ ਤਾਂ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਕਹਿੰਦਾ ਵੀ ਇਹ ਸਾਲ ਭਰ ਬੋਝ, ਕਿਉਂਕਿ ਅਸੀਂ ਸਾਰੇ ਇੱਕ ਪਰਿਵਾਰਕ ਮੈਂਬਰ ਆ। ਬੂਟਾ ਸਾਡਾ ਵੱਡਾ ਭਰਾ ਔਰ ਵੱਡੇ ਭਰਾ ਜਿਹੜੇ ਉਹ ਪਿਓਾਂ ਵਰਗੇ ਹੁੰਦੇ ਆ, ਔਰ ਅੱਜ ਸਾਡੇ ਵੱਡੇ ਭਰਾ ਦੇ ਪਿੰਡ ਦੇ ਵਿੱਚ ਟੂਰਨਾਮੈਂਟ ਤੇ ਮੇਰਾ ਆਉਣਾ ਇੱਥੇ ਬੜਾ ਜ਼ਰੂਰੀ ਸੀਗਾ। ਮੈਂ ਕੋਈ ਕਮੈਂਟੇਟਰ ਬਣ ਕੇ ਨਹੀਂ, ਔਰ ਮੈਨੂੰ ਤਾਂ ਜੇ ਕਹਿਣ ਦੇ ਕਲੀ ਦੀ ਸੇਵਾ ਕਰ ਜਾ ਤੇ ਆਪਾਂ ਕਲੀ ਦੀ ਵੀ ਸੇਵਾ ਕਰ ਜਾਣੀ ਸੀ। ਸਾਰਾ ਪਰਿਵਾਰ ਤੁਸੀਂ Kabaddi ਵਾਲੇ ਆਪਾਂ ਯਾਰ ਇਕੱਠੇ ਹੋਏ ਆ। ਸੋ Kabaddi ਦਾ ਹੀ ਇਹ ਸਾਡਾ ਰਿਸ਼ਤਾ ਜਿਹੜਾ ਉਮਰੀਆਣੇ ਲੈ ਆਇਆ। ਹਰ ਰੋਜ਼ ਆਪਾਂ ਅੱਡੋ ਅੱਡੀ ਪਿੰਡਾਂ ਦੇ ਵਿੱਚ ਤੁਰੇ ਫਿਰਦੇ ਆ। ਬਾਈ ਜੀ ਹੁਣੀ ਸਾਰੇ, ਬੱਬੂ ਪੜਾਣਾ, ਬਾਈ ਕਾਂਤੇ ਪੜਾਣੇ ਹੋਣੀ, ਸਾਡੇ ਸੀਨੀਅਰ ਪਲੇਅਰ ਜਿਨ੍ਹਾਂ ਨੂੰ ਅਸੀਂ ਦੇਖਦੇ ਰਹੇ ਆ, ਉਹਨਾਂ ਦੇ ਵੀ ਦਰਸ਼ਨ ਹੋ ਗਏ। ਔਰ ਇਸ ਤੋਂ ਵਧੀਆ ਮੈਂ ਕਹਿੰਦਾ ਵੀ ਕੋਈ ਗੱਲ ਹੋਰ ਹੋ ਨਹੀਂ ਸਕਦੀ। ਸੋ ਅੱਜ ਦੇ ਟੂਰਨਾਮੈਂਟ ਦੀ ਸਫਲਤਾ ਦੀ ਸਮੁੱਚੇ ਉਮਰੀਆਣਾ ਪਿੰਡ ਨੂੰ ਔਰ ਸਮੁੱਚੇ ਇਲਾਕੇ ਨੂੰ, ਸਾਰੇ ਵੀਰਾਂ ਨੂੰ ਬਹੁਤ ਬਹੁਤ ਵਧਾਈ। ਤੇ ਮੈਂ ਪੰਜਾਬ ਦੇ ਸਾਰੇ ਇਲਾਕਿਆਂ ਦੇ Kabaddi ਦੇ ਪਲੇਅਰਾਂ ਨੂੰ ਇਹ ਬੇਨਤੀ ਕਰਦਾ ਵੀ ਆਪਾਂ ਥੋੜਾ ਸੁਹਿਰਦ ਹੋਈਏ ਖੇਡ Kabaddi ਦੇ ਪ੍ਰਤੀ ਔਰ ਆਪਾਂ ਟਾਈਮਿੰਗ ਦੇ ਵਿੱਚ ਆਈਏ, ਤਾਂ ਕਿ ਜਿਹੜੇ ਰਾਤ ਨੂੰ 10-10, 11-11 ਵਜੇ ਤੱਕ ਟੂਰਨਾਮੈਂਟ ਹੁੰਦੇ ਆ, ਉਹਨਾਂ ਚੀਜ਼ਾਂ ਨੂੰ ਆਪਾਂ ਬੰਦ ਕਰੀਏ। ਆਪਾਂ ਕੱਲ ਵੀ ਇੱਕ ਵੀਡੀਓ ਘੁੰਮ ਰਹੀ ਹੈ ਜਿਹੜੀ ਫੇਸਬੁੱਕ ਤੇ, ਕਿੱਦਾਂ ਪ੍ਰਸ਼ਾਸਨ ਨੇ ਉਹ ਜਿਹੜਾ ਟੂਰਨਾਮੈਂਟ ਆ ਕੇ ਬੰਦ ਕਰਵਾਇਆ। ਔਰ ਮੈਂ ਸਮਝਦਾ ਵੀ ਇਹ ਸਾਡੇ 'ਚ ਹੀ ਕਮੀ ਆ, ਨਾ ਤੇ ਪ੍ਰਸ਼ਾਸਨ 'ਚ ਕਮੀ ਆ, ਇਹ ਸਾਡੇ 'ਚ ਕਮੀ ਆ। ਇਹ ਸਾਨੂੰ ਜਿਹੜੀਆਂ ਸਾਡੇ 'ਚ ਕਮੀਆਂ ਨੇ, ਉਹ ਸਾਨੂੰ ਦੂਰ ਕਰਨੀਆਂ ਪੈਣੀਆਂ। ਮੈਂ ਉਮੀਦ ਕਰਦਾ ਸਾਰੇ ਕਬੱਡੀ ਵਾਲਿਆਂ ਤੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਵੀਡੀਓ ਨਾ ਆਵੇ ਸਾਡੀ ਗਲਤੀ ਕਰਕੇ, ਜਿਹਦੇ ਨਾਲ ਸਾਡੀ ਕਬੱਡੀ ਬਦਨਾਮ ਹੋਵੇ ਤੇ ਜਿਹਦੇ ਨਾਲ ਸਾਡੀ ਕਬੱਡੀ ਤੇ ਨੂੰ ਕੋਈ ਜਿਵੇਂ ਕੋਈ ਹੇਟ ਦੀ ਨਜ਼ਰ ਨਾਲ, ਜਿਵੇਂ ਕਹਿੰਦੇ ਨੇ ਵੀ ਬੁਰੀ ਨਜ਼ਰ ਨਾਲ ਦੇਖੇ। ਸੋ ਇੰਨੀ ਕੁ ਮੇਰੀ ਹਾਜ਼ਰੀ, ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਆ। ਜਿੰਨੇ ਵੀ ਸਾਡੇ ਭਰਾ ਸਾਡੇ ਗੇਮਾਂ ਵਾਲੇ ਆਏ ਆ, ਪਾਣੀ ਪਿਉਣ ਵਾਲੇ ਬਜ਼ੁਰਗ, ਸਾਡੇ ਵੀਰ ਆ ਜਾਲ ਵਾਲੇ, ਚੱਲਦਾ ਫਿਰਦਾ ਸਟੇਡੀਅਮ ਖਾਲਸਾ ਬੈਰੀਗੇਟ, ਸਾਊਂਡ ਵਾਲੇ, ਲਾਈਵ ਵਾਲੇ, ਮੈਂ ਕਹਿੰਦਾ ਵੀ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਪਲੇਅਰਾਂ ਦਾ, ਕਮੈਂਟੇਟਰਸ ਦਾ। ਇਹ ਸਾਡਾ ਆਪਣਾ ਟੂਰਨਾਮੈਂਟ ਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹਨੂੰ ਹੋਰ ਵਧੀਆ ਤਰੀਕੇ ਨਾਲ ਜਿਹੜਾ ਵਧੀਆ ਤਰੀਕੇ ਨਾਲ ਕਰਾਵਾਂਗੇ ਜੀ। ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਆਪਣਾ ਪਿਆਰ, ਥਵਾਕ, ਏਕਾ ਬਣਿਆ ਰਵੇ। ਆਪਾਂ ਜੈਕਾਰਾ ਲਾਉਣਾ ਸਾਰਿਆਂ ਨੇ ਚੜ੍ਹਦੀ ਕਲਾ ਦੇ ਨਾਲ, ਕੋਈ ਰਸਨਾ ਵਾਂਝੀ ਨਾ ਰਵੇ। ਬੋਲੇ ਸੋ ਨਿਹਾਲ।